प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें। ਐਸਐਸਪੀ ਸ੍ਰੀ ਮੁਕਤਸਰ ਸਾਹਿਬ ਸ੍ਰੀ ਭਗੀਰਥ ਸਿੰਘ ਮੀਣਾ ਵੱਲੋਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਸਖਤ ਸੁਰੱਖਿਆ ਪ੍ਰਬੰਧਾਂ ਦੀ ਲੜੀ ਤਹਿਤ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਬਣਾ ਕੇ ਸ਼ਰਾਰਤੀ ਅਨਸਰਾਂ ਦੇ ਟਿਕਾਣਿਆਂ ਤੇ ਸਰਚ ਅਭਿਆਨ ਕੀਤਾ ਜਾ ਰਿਹਾ ਹੈ। ਇਸੇ ਲੜੀ ਤਹਿਤ ਜ਼ਿਲ੍ਹੇ ਦੀਆਂ ਸਬ ਡਿਵੀਜ਼ਨ ਸ੍ਰੀ ਮੁਕਤਸਰ ਸਾਹਿਬ, ਗਿੱਦੜਬਾਹਾ, ਮਲੋਟ ਅਤੇ ਲੰਬੀ ਦੇ ਏਰੀਏ ਵਿੱਚ ਕੁੱਲ ਵੀਹ ਨਾਕੇ ਲਗਾ ਕੇ ਸ਼ੱਕੀ ਵਹੀਕਲਾਂ ਅਤੇ ਪੁਰਸ਼ਾਂ ਦੀ ਤਲਾਸ਼ੀ ਕੀਤੀ ਗਈ। ਇਹਨਾਂ ਨਾਕਿਆਂ ਦੀ ਸੁਪਰਵਿਜ਼ਨ ਡੀਐਸਪੀ ਸ਼੍ਰੀ ਮੁਕਤਸਰ ਸਾਹਿਬ ਸਤਨਾਮ ਸਿੰਘ, ਡੀਐਸਪੀ ਲੰਬੀ ਸਰਦਾਰ ਫਤਿਹ ਸਿੰਘ ਬਰਾੜ, ਡੀਐਸਪੀ ਸੀਏਡਬਲਯੂ ਸ੍ਰੀ ਨਵੀਨ ਕੁਮਾਰ, ਡੀਐਸਪੀ ਗਿੱਦੜਬਾਹਾ ਸਰਦਾਰ ਜਸਵੀਰ ਸਿੰਘ ਪੰਨੋ, ਡੀਐਸਪੀ ਮਲੋਟ ਸ੍ਰੀ ਪਵਨਜੀਤ ਸਿੰਘ, ਡੀਐਸਪੀ ਐਚ ਸ੍ਰੀ ਅਮਨਦੀਪ ਸਿੰਘ, ਡੀਐਸਪੀ ਡੀ ਸ੍ਰੀ ਜਸਪਾਲ ਸਿੰਘ ਅਤੇ ਡੀਐਸਪੀ ਪੀਬੀਆਈ ਸ੍ਰੀ ਇਸ਼ਾਨ ਸਿੰਗਲਾ ਵੱਲੋਂ ਕੀਤੀ ਗਈ, ਜਿਸ ਮੌਕੇ ਮੁੱਖ ਅਫਸਰਾਂ ਤੋਂ ਇਲਾਵਾ ਢਾਈ ਸੌ ਦੇ ਕਰੀਬ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਹਾਜ਼ਰ ਸਨ। ਇਸ ਮੌਕੇ ਜਾਣਕਾਰੀ ਦਿੰਦੇ ਐਸਐਸਪੀ ਸ੍ਰੀ ਭਾਗੀਰਥ ਸਿੰਘ ਮੀਣਾ ਨੇ ਦੱਸਿਆ ਕਿ ਇਸ ਚੈਕਿੰਗ ਦੌਰਾਨ P A I S app ਦੀ ਵਰਤੋਂ ਕਰਕੇ ਕ੍ਰਿਮੀਨਲ ਵਿਅਕਤੀਆਂ ਦੀ ਸ਼ਨਾਖਤ ਕੀਤੀ ਗਈ ਅਤੇ ਵਾਹਨ ਐਪ ਦੀ ਵਰਤੋਂ ਕਰਕੇ ਵਹੀਕਲਾਂ ਨੂੰ ਚੈੱਕ ਕੀਤਾ ਗਿਆ, ਤਾਂ ਜੋ ਕੋਈ ਵੀ ਵਹੀਕਲ ਚੋਰੀ ਦਾ ਨਾ ਹੋਵੇ। ਅਤੇ ਉਹਨਾਂ ਦੱਸਿਆ ਕਿ ਸਪੈਸ਼ਲ ਚੈਕਿੰਗ ਦੌਰਾਨ ਛੱਬੀ ਵਹੀਕਲਾਂ ਦੇ ਚਲਾਨ ਕੀਤੇ ਗਏ ਅਤੇ ਸ਼ਰਾਬ ਪੀ ਕੇ ਵਹੀਕਲ ਚਲਾਉਣ ਤੇ ਇੱਕ ਵਹੀਕਲ ਦਾ ਚਲਾਨ ਕੀਤਾ ਗਿਆ ਅਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਅੱਜ ਅਸੀਂ ਮੁਕਤਸਰ ਪੂਰੇ ਡਿਸਟ੍ਰਿਕਟ ਦੇ ਵਿੱਚ ਵੀਹ ਨਾਕੇ ਲਗਾ ਰੱਖੇ ਹੈਗੇ, ਜੋ ਛੇ ਵਜੇ ਸੇ ਔਰ ਦਸ ਵਜੇ ਤੱਕ ਸਪੈਸ਼ਲ ਨਾਕਾਬੰਦੀ ਕਰਵਾਈ ਹੈਗੀ, ਜਿਹਦੇ ਵਿੱਚ ਸਾਰੇ ਜੀਓ ਸਾਹਿਬਾਨ ਔਰ ਐਸਐਚਓ ਸਾਹਿਬਾਨ, ਚੌਕ ਇੰਚਾਰਜ ਔਰ ਜੋ ਲਾਈਨ ਦੇ ਵਿੱਚ ਸਬ ਇੰਸਪੈਕਟਰ, ਇੰਸਪੈਕਟਰ ਹੈਗੇ, ਸਾਰੇ ਔਨ ਡਿਊਟੀ ਹੈਗੇ। ਇਹਦੇ ਵਿੱਚ ਅਸੀਂ ਅਰਾਊਂਡ ਢਾਈ ਸੌ ਪੁਲਿਸ ਪਰਸਨਲ ਡਿਪਿਊਟ ਕੀਤੇ ਗਏ ਹੈਗੇ ਔਰ ਸਪੈਸ਼ਲੀ ਅਸੀਂ ਟੂ ਵੀਲਰ ਕੀ ਚੈਕਿੰਗ ਕਰ ਰਹੇ ਹੈਗੇ, ਤਾਂ ਕਿ ਜੋ ਕ੍ਰਿਮੀਨਲਸ ਹੈਗੇ, without number plate, triple rider ਔਰ ਜੋ ਕ੍ਰਾਈਮ ਕਰਦੇ ਹੈਗੇ, उन पे ਵਿਸ਼ੇਸ਼ ਨਕੇਲ ਕਸੀ ਜਾ ਰਹੀ ਹੈਗੀ। ਦਸ ਵਜੇ ਤੱਕ ਅਸੀਂ ਜੋ ਸਾਡਾ ਅਚੀਵਮੈਂਟ ਹੈਗਾ, ਉਹ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ।
ਹੁਣ ਕੋਈ ਮਿਲਿਆ ਸਰ?
ਹਾਂਜੀ, ਕਾਫੀ ਜੋ ਨਾਕਿਆਬੰਦੀ में ਕਾਫੀ ਅਸੀਂ ਚਲਾਨ ਬਣਾ ਰਹੇ ਹੈਗੇ ਔਰ ਜੋ ਡਰੰਕਨ ਡਰਾਈਵਿੰਗ ਕੇ ਚਲਾਨ ਵੀ ਅਸੀਂ ਬਣਾ ਰਹੇ, ਸਪੈਸ਼ਲ ਮੁਹਿੰਮ ਚਲਾ ਰੱਖੀ ਅਸੀਂ ਡਰੰਕਨ ਡਰਾਈਵਿੰਗ की भी, ताकि जो ड्रंकन करके और बाद में ओवर स्पीड गाड़ी चला के और काफी हादसे भी होंगे हैं, इसलिए तो ਅਸੀਂ ਐਲਕੋਮੀਟਰ ਰਾਹੀਂ ਵੱਖ-ਵੱਖ ਜੋ ਐਸਐਚਓ ਸਾਹਿਬਾਨ ਹੈਗੇ, ਉਹ ਡਰੰਕਨ ਡਰਾਈਵਿੰਗ ਦੇ ਚਲਾਨ ਬਣਾ ਰਹੇ ਹੈਗੇ।
गिद्दड़बाहा से पत्रकार गोविंद गुप्ता की रिपोर्ट।